ਹੈਲੋ ਜੀ, ਸਤਿ ਸ਼੍ਰੀ ਅਕਾਲ। ਮਾਡਰਨ ਫੈਸ਼ਨ ਪੇਜ ਤੇ ਤੁਹਾਡਾ ਫਿਰ ਤੋਂ ਸਵਾਗਤ ਹੈ। ਇਸ ਟਾਈਮ ਬ੍ਰਾਈਡਲ ਸੂਟਾਂ 'ਚ ਸਾਡੇ ਕੋਲੇ ਬਹੁਤ ਜ਼ਿਆਦਾ ਸੋਹਣਾ ਰਿਸਪੌਂਸ ਆ ਰਿਹਾ ਜੀ ਤੇ ਅਸੀਂ ਬਹੁਤ ਸੋਹਣੇ ਸੋਹਣੇ ਤੁਹਾਡੇ ਵਾਸਤੇ ਤੇ ਰੀਜ਼ਨੇਬਲ ਪ੍ਰਾਈਸ 'ਚ ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆ ਰਹੇ ਜੀ। ਹੁਣ ਉਹ 'ਚ ਇੱਕ ਡਿਜ਼ਾਈਨਿੰਗ ਅਸੀਂ ਐਡ ਔਨ ਕੀਤੀ ਇਹ ਵਾਲੀ। ਸਾਡਾ ਬਹੁਤ ਟ੍ਰੈਂਡਿੰਗ ਸੂਟ ਚੱਲ ਰਿਹਾ ਜੀ। ਇਹ ਸ਼ਗਨਾਂ ਦੇ ਸੂਟ 'ਚ ਦੇਣ ਲੈਣ ਵਾਸਤੇ, ਵਿਆਹ ਸ਼ਾਦੀ ਦੇਣ ਵਾਸਤੇ ਬਹੁਤ ਜ਼ਿਆਦਾ ਸੋਹਣਾ ਸੂਟ ਹੈ ਜੀ। ਬੇਸ ਰਹਿਣ ਵਾਲਾ ਪ੍ਰੋਪਰ ਗਲਿਟਰੀ ਟਿਸ਼ੂ ਜੀ। ਹੁਣ ਤੁਸੀਂ ਪਹਿਲਾਂ ਫਰੰਟ ਚੈੱਕ ਕਰੋ, ਸਾਰਾ ਪ੍ਰੋਪਰ ਜਾਲ ਹੈ ਜੀ, ਜਰੀ ਨਾਲ ਸਾਰਾ ਹੈਂਡ ਦਾ ਕੰਮ ਕੀਤਾ ਹੋਇਆ। ਸਾਰਾ ਸਾਰਾ ਕਲੋਜ਼ਲੀ ਚੈੱਕ ਕਰੋ, ਕਿੰਨਾ ਜ਼ਿਆਦਾ ਸੋਹਣਾ ਬਣਿਆ। ਨੈਕ ਦੇਖੋ ਕਿੰਨਾ ਫੈਂਸੀ, ਸਾਰੇ ਤੇ ਹੈਂਡ ਵਰਕ ਹੈ ਜੀ, ਥ੍ਰੈਡ ਦੇ ਨਾਲ, ਥ੍ਰੈਡ ਤੇ ਜਰੀ ਦਾ ਪ੍ਰੋਪਰ ਕੰਬੀਨੇਸ਼ਨ ਬਣਾਇਆ ਹੋਇਆ ਜੀ। ਨਾਲ ਇਹਦੇ ਰਹਿਣ ਵਾਲੀ ਹੈ ਕਰੇਪ ਦੀ ਤਿੰਨ ਮੀਟਰ ਦੀ ਬਾਟਮ ਜੀ ਤੇ ਨਾਲ ਆਊਗਾ ਦੁਪੱਟਾ। ਦੁਪੱਟਾ ਵੀ ਫੁੱਲ ਵਰਕ ਨਾਲ ਹੈ ਜੀ। ਸੂਟਾਂ ਨੇ ਵਰੀਆਂ ਦੀ ਸ਼ਾਨ ਬਣਾ ਦੇਣੀ ਹੈ ਜੀ, ਇੰਨੇ ਜ਼ਿਆਦਾ ਸੋਹਣੇ ਸੋਹਣੇ ਸੂਟ ਹੈ ਜੀ ਤੇ ਪ੍ਰਾਈਸ ਵੀ ਬਹੁਤ ਨਾਰਮਲ ਹੈ। ਤੁਸੀਂ ਲੈਸ ਦੀ ਗ੍ਰੇਸ ਦੇਖੋ ਜੀ, ਕਿੰਨੀ ਸ਼ਾਨਦਾਰ ਹੈ, ਬਹੁਤ ਹਟ ਕੇ ਜੀ ਲੈਸ ਆ ਰਹੀ ਹੈ ਇਸ ਟਾਈਮ। ਕਲਰ ਇਹਦੀ ਗੱਲ ਕਰੀਏ, ਇਹ ਆ ਗਿਆ ਜੀ ਆਪਣਾ ਪਹਿਲਾਂ ਪਾਊਡਰ ਬਲੂ। ਲਓ ਜੀ, ਹੁਣ ਤਿੰਨ ਸ਼ੇਡ ਇਹਦੇ ਆ ਚੈੱਕ ਕਰੋ ਤੁਸੀਂ। ਪ੍ਰੋਪਰ ਲਵੈਂਡਰ ਸ਼ੇਡ ਦੇ ਨਾਲ ਆ ਗਿਆ ਜੀ। ਇੱਕ ਇਹ ਚ ਆ ਗਿਆ ਜੀ ਪਿੰਕ ਟੋਨ ਦੇ ਨਾਲ ਕਲਰ, ਇਹ ਵੀ ਬਹੁਤ ਸੋਹਣਾ ਆਇਆ ਹੋਇਆ। ਤੇ ਇੱਕ ਅੱਜ ਕੱਲ੍ਹ ਜਿਹੜਾ ਸਭ ਤੋਂ ਟ੍ਰੈਂਡਿੰਗ ਚੱਲ ਰਿਹਾ ਜੀ, ਬੇਜ ਕਲਰ ਕਰੀਮੀ ਸ਼ੇਡ 'ਚ ਤੇ ਪ੍ਰਾਈਸ ਨੇ ਸਿਰਫ ਛੱਤੀ ਸੌ ਪੰਤਾਲੀ। ਤੇ ਇਦਾਂ ਦੇ ਆਰਟੀਕਲ ਲੈਣ ਲਈ ਜਰੂਰ ਵਿਜ਼ਿਟ ਕਰੋ ਜੀ ਮਾਡਰਨ ਫੈਸ਼ਨ ਮੌੜ ਮੰਡੀ।